ਕਹਿੰਦੇ ਨੇ ਕਿ ਉਹ ਲਹਿਰ ਨੂੰ ਤੂਫਾਨ ਬਣਾ ਸਕਦਾ ਹੈ। ਉਹ ਲਹਿਰ ਨੂੰ ਤੂਫਾਨ ਬਣਾ ਸਕਦਾ ਹੈ, ਫੂਲ ਦੀ ਪੱਤੀ ਨੂੰ ਚੱਟਾਨ ਬਣਾ ਸਕਦਾ ਹੈ। ਇੰਨੀ ਸ਼ਕਤੀ ਹੁੰਦੀ ਹੈ ਇੱਕ ਅਧਿਆਪਕ ਦੇ ਵਿੱਚ ਕਿ ਉਹ ਇੱਕ ਮਿੱਟੀ ਦੇ ਪੁਤਲੇ ਨੂੰ ਛੂ ਕੇ ਇਨਸਾਨ ਬਣਾ ਸਕਦਾ ਹੈ।
ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅੱਜ ਅਧਿਆਪਕ ਦਿਵਸ ਹੈ ਔਰ ਵੱਖ-ਵੱਖ ਸਕੂਲਾਂ ਦੇ ਵਿੱਚ ਇਹ ਦਿਵਸ ਮਨਾਇਆ ਜਾ ਰਿਹਾ ਹੈ, ਜਿੱਥੇ ਬੱਚੇ ਆਪਣੇ ਅਧਿਆਪਕਾਂ ਨਾਲ ਪਿਆਰ ਜਤਾਉਂਦੇ ਹੋਏ, ਉਹਨਾਂ ਦੀ ਰਿਸਪੈਕਟ ਕਰਦੇ ਹੋਏ ਤਰ੍ਹਾਂ ਤਰ੍ਹਾਂ ਦੇ ਗਿਫਟ ਦੇ ਰਹੇ ਹਨ, ਤਰ੍ਹਾਂ ਤਰ੍ਹਾਂ ਦੀਆਂ ਕਵਿਤਾਵਾਂ ਜਾਂ ਸੌਂਗ ਉਹਨਾਂ ਵਾਸਤੇ ਗਾ ਰਹੇ ਹਨ। ਉੱਥੇ ਅਸੀਂ ਪਹੁੰਚੇ ਹਾਂ ਜੀ Saint soldier modern school Batala, ਜਿਹਨੇ ਵਿੱਦਿਆ ਦੇ ਖੇਤਰ ਵਿੱਚ, ਗੇਮਾਂ ਦੇ ਖੇਤਰ ਵਿੱਚ ਵੱਡਾ ਨਾਮਣਾ ਖੱਟਿਆ ਹੈ। ਸਾਡੇ ਨਾਲ ਉਹਨਾਂ ਦੇ ਬੜੇ ਰਿਸਪੈਕਟਡ ਪ੍ਰਿੰਸੀਪਲ ਮੌਜੂਦ ਹੈ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੀ?
ਮੇਰਾ ਨਾਮ ਮੀਨੂ ਸ਼ਰਮਾ ਹੈ ਔਰ ਮੈਂ ਪ੍ਰਿੰਸੀਪਲ ਹਾਂ ਸੇਂਟ ਸੋਲਜਰ ਮਾਡਰਨ ਸਕੂਲ ਦੀ।
ਮੀਨੂ ਸ਼ਰਮਾ ਜੀ, ਅੱਜ ਅਧਿਆਪਕ ਦਿਵਸ ਹੈ।
ਜੀ।
ਸਭ ਤੋਂ ਪਹਿਲਾਂ ਆਪਣੇ ਵੱਲੋਂ, ਆਪਣੇ ਸਕੂਲ ਵੱਲੋਂ ਤੁਸੀਂ ਖਾਸ ਕਰਕੇ ਦੇਸ਼ ਦੇ ਸਾਰੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਦੇਸ਼ ਦੇ ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਉਹ ਆਪਣੇ ਅਧਿਆਪਕਾਂ ਦਾ ਸਨਮਾਨ ਕਰਨ, ਕਿਉਂਕਿ ਮੈਂ ਸਮਝਦੀ ਹਾਂ ਕਿ ਅਧਿਆਪਕ ਤੋਂ ਇੱਕ ਬਿਨਾਂ, ਮਤਲਬ, ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ ਕਿ ਜਿਸ ਤਰ੍ਹਾਂ ਦੇ ਉਹ ਚੇਂਜਿਸ, ਬਦਲਾਵ ਉਹ ਬੱਚਿਆਂ 'ਚ ਲੈ ਕੇ ਆਉਂਦੇ ਨੇ। ਮੈਂ ਇੱਥੇ ਕੁਛ ਲਾਈਨਾਂ ਕਹਿਣਾ ਚਾਹਾਂਗੀ ਕਿ ਅਧਿਆਪਕ ਕੀ ਹੁੰਦੇ ਨੇ, ਅਧਿਆਪਕ, ਉਹਦੀ ਮਹੱਤਤਾ ਕੀ ਹੈ। ਕਹਿੰਦੇ ਨੇ ਕਿ ਉਹ ਲਹਿਰ ਨੂੰ ਤੂਫਾਨ ਬਣਾ ਸਕਦਾ ਹੈ। ਉਹ ਲਹਿਰ ਨੂੰ ਤੂਫਾਨ ਬਣਾ ਸਕਦਾ ਹੈ, ਫੂਲ ਦੀ ਪੱਤੀ ਨੂੰ ਚੱਟਾਨ ਬਣਾ ਸਕਦਾ ਹੈ। ਇੰਨੀ ਸ਼ਕਤੀ ਹੁੰਦੀ ਹੈ ਇੱਕ ਅਧਿਆਪਕ ਦੇ ਵਿੱਚ ਕਿ ਉਹ ਇੱਕ ਮਿੱਟੀ ਦੇ ਪੁਤਲੇ ਨੂੰ ਛੂ ਕੇ ਇਨਸਾਨ ਬਣਾ ਸਕਦਾ ਹੈ। ਤੋ ਮਤਲਬ ਜਿਸ ਇਨਸਾਨ ਦੇ ਵਿੱਚ, ਜਿਸ ਦੇ ਵਿੱਚ ਇੰਨੀ ਜ਼ਿਆਦਾ ਉਹਦੇ 'ਚ ਰੱਬ ਵੱਲੋਂ ਉਹਨੂੰ ਮਤਲਬ ਜਾਂ ਸਮਝ ਲਓ ਕਿ ਸਾਡੇ ਇਸ ਪ੍ਰੋਫੈਸ਼ਨ ਦੇ ਵਿੱਚ ਇੰਨੀ ਜ਼ਿਆਦਾ ਮਹੱਤਤਾ ਹੈ ਇਸ ਚੀਜ਼ ਦੀ ਕਿ ਉਹ ਬੱਚੇ ਦੇ ਗੁਣਾਂ ਨੂੰ ਲੱਭਦਾ ਹੈ ਔਰ ਉਸਨੂੰ ਚੇਂਜ ਕਰਕੇ ਉਸਨੂੰ ਕੀ ਦਾ ਕੀ ਬਣਾ ਦਿੰਦਾ। ਇੱਕ ਮਿੱਟੀ ਦਾ ਪੁਤਲਾ ਹੈ, ਉਹਨੂੰ ਜਦੋਂ ਬੱਚਾ ਇੱਕ ਆਉਂਦਾ ਸਕੂਲ, ਇੱਕ ਮਿੱਟੀ ਵਾਂਗੂ ਹੁੰਦਾ, ਬਿਲਕੁਲ ਰਾਅ, ਉਹਨੂੰ ਪੈਨਸਿਲ ਪਕੜਨੀ ਵੀ ਨਹੀਂ ਆਉਂਦੀ ਔਰ ਅਧਿਆਪਕ ਉਹਨੂੰ ਕਿੱਥੇ ਦਾ ਕਿੱਥੇ ਪਹੁੰਚਾ ਦਿੰਦਾ ਹੈ। ਇਸ ਕਰਕੇ ਅਧਿਆਪਕ ਦੀ ਉਹ ਰਿਸਪੈਕਟ ਕਰਨ, ਕਿਉਂਕਿ ਅਧਿਆਪਕ ਜਿਹੜੇ ਨੇ ਉਹਨਾਂ ਨੂੰ ਭਵਿੱਖ ਦੇ ਲਈ ਉਹਨਾਂ ਦੀ ਨੀਂਹ ਨੂੰ ਹੈ ਮਜ਼ਬੂਤ ਬਣਾਉਂਦੇ ਨੇ।
ਤੁਹਾਡੇ ਸਕੂਲ 'ਚ ਫਿਰ ਅੱਜ ਕਿੱਦਾਂ ਤੁਸੀਂ ਅਧਿਆਪਕ ਦਿਵਸ ਮਨਾਇਆ, ਤੁਹਾਡੀ ਅਗਵਾਈ 'ਚ ਕਿੱਦਾਂ ਮਨਾਇਆ ਗਿਆ?
ਸਾਡੇ ਸਕੂਲ ਦੇ ਵਿੱਚ ਅੱਜ ਸਾਡੇ ਸਟੂਡੈਂਟ ਕੌਂਸਲ ਦੇ ਜਿਹੜੇ ਬੱਚੇ ਸੀ, ਉਹਨਾਂ ਨੇ ਅਧਿਆਪਕ ਦਿਵਸ ਮਨਾਇਆ। ਆਪਣੇ ਮੈਸੇਜਿਸ ਉਹਨਾਂ ਨੇ ਟੀਚਰਸ ਨੂੰ ਦਿੱਤੇ, ਕਵਿਤਾਵਾਂ, ਭਾਸ਼ਣ, ਔਰ ਇਸ ਦੇ ਨਾਲ ਉਹਨਾਂ ਨੇ ਅਧਿਆਪਕ ਦਿਵਸ ਮਨਾਇਆ।
ਮੈਮ, ਇੱਕ ਟਾਈਮ ਸੀ ਜਦੋਂ ਤੁਸੀਂ ਵੀ ਸਟੱਡੀ ਲੈਂਦੇ ਸੀ, ਤੁਸੀਂ ਵਿੱਦਿਆ ਲੈਂਦੇ ਸੀ।
ਬਿਲਕੁਲ, ਬਿਲਕੁਲ।
ਹੁਣ ਦੌਰ ਥੋੜ੍ਹਾ ਜਿਹਾ ਚੇਂਜ ਹੋਇਆ। ਕੀ ਤੁਸੀਂ ਸਮਝਦੇ ਹੋ ਅਧਿਆਪਕਾਂ ਦੇ ਤੇ ਵਿਦਿਆਰਥੀਆਂ ਦੇ ਆਪਸੀ ਤਾਲਮੇਲ 'ਚ ਜਾਂ ਕਹੀਏ ਵਿਵਹਾਰ 'ਚ ਕੋਈ ਚੇਂਜ ਤੁਹਾਨੂੰ ਨਜ਼ਰ ਆ ਰਿਹਾ ਅੱਜ ਦੇ ਯੁੱਗ 'ਚ ਤੇ ਥੋੜ੍ਹਾ ਜਿਹਾ ਪਿੱਛੇ ਤੁਹਾਡਾ, ਤੁਸੀਂ ਜਦੋਂ ਵਿੱਦਿਆ ਹਾਸਲ ਕੀਤੀ?
ਬਿਲਕੁਲ, ਥੋੜ੍ਹਾ, ਦੇਖੋ, ਪਰਿਵਰਤਨ ਜਿਹੜਾ ਹੈ, ਉਹ ਕੁਦਰਤ ਦਾ ਇੱਕ ਨਿਯਮ ਹੈ। ਸਾਨੂੰ ਇਹ ਮੰਨ ਕੇ ਚੱਲਣਾ ਚਾਹੀਦਾ ਹੈ ਕਿ ਪਰਿਵਰਤਨ ਹਰ, ਪਹਿਲੇ ਹੁੰਦਾ ਸੀ ਕਿ 25 ਸਾਲਾਂ ਬਾਅਦ, ਅਸੀਂ ਸਮਝਦੇ ਸੀ ਕਿ 25 ਸਾਲ ਬਾਅਦ ਇੱਕ ਨਵੀਂ ਜਨਰੇਸ਼ਨ ਬਦਲ ਜਾਂਦੀ ਸੀ, ਜਿਹਨੂੰ ਅਸੀਂ ਕਹਿੰਦੇ ਸੀ ਕਿ ਜਨਰੇਸ਼ਨ ਗੈਪ ਹੈ। ਅੱਜ ਜਿਸ ਤਰੀਕੇ ਦੇ ਨਾਲ ਤਕਨੀਕੀ ਚੇਂਜਿਸ ਹੋ ਰਹੇ ਨੇ, ਜਾਂ ਸੋਸ਼ਲ ਮੀਡੀਆ ਦਾ ਇਨਫਲੂਐਂਸ ਲਗਾ ਲਓ, ਜਾਂ ਬਹੁਤ ਸਾਰੀ ਚੀਜ਼ਾਂ ਦਾ ਤੁਸੀਂ ਆਸ-ਪਾਸ ਨਜ਼ਰ ਮਾਰ ਸਕਦੇ ਹੋ, ਮੈਂ ਸਮਝਦੀ ਹਾਂ ਹਰ 5 ਸਾਲ ਬਾਅਦ ਉਹ ਜਿਹੜਾ ਸਮਾਂ ਹੈ, ਉਹ ਚੇਂਜ ਹੋ ਰਿਹਾ ਤੇ ਬਹੁਤ ਫਰਕ ਵੀ ਹੈ। ਬਹੁਤ ਪਹਿਲੇ ਕੁਝ ਪੋਜ਼ੀਟਿਵ ਚੇਂਜਿਸ ਵੀ ਨੇ, ਕੁਝ ਨੈਗੇਟਿਵ ਚੇਂਜਿਸ ਵੀ ਹੈ। ਸਾਡੇ ਜ਼ਮਾਨੇ 'ਚ ਤੁਸੀਂ ਅਗਰ ਲਗਾਓ, ਥੋੜ੍ਹਾ ਪਿੱਛੇ ਚਲੇ ਜਾ ਕੇ ਦੇਖੋ ਤਾਂ ਬੱਚਿਆਂ 'ਚ ਕੌਨਫੀਡੈਂਸ ਬਹੁਤ ਘੱਟ ਹੁੰਦਾ ਸੀ, ਲੇਕਿਨ ਅੱਜ ਜਿਹੜਾ ਹੈ ਬੱਚਿਆਂ 'ਚ ਕੌਨਫੀਡੈਂਸ ਲੈਵਲ, ਚਾਹੇ ਉਹ ਸੋਸ਼ਲ ਮੀਡੀਆ ਦਾ ਇਨਫਲੂਐਂਸ ਲਗਾ ਲਓ, ਉਹਨਾਂ 'ਚੋਂ ਇਨਫਲੂਐਂਸ ਜ਼ਿਆਦਾ, ਮਤਲਬ ਕੌਨਫੀਡੈਂਸ ਲੈਵਲ ਜ਼ਿਆਦਾ ਹੈ। ਪਹਿਲੇ ਬੱਚੇ ਜਿਹੜੇ ਸੀ, ਉਹ ਨੈਤਿਕ ਮੁੱਲਾਂ ਦਾ, ਕਦਰਾਂ ਕੀਮਤਾਂ ਨੂੰ ਦਿਲੋਂ ਮੰਨਦੇ ਸੀ ਔਰ ਉਸ ਦੀ ਕਦਰ ਕਰਦੇ ਸੀ, ਲੇਕਿਨ ਅੱਜ ਕੱਲ੍ਹ ਦੇ ਬੱਚੇ ਸ਼ਾਇਦ ਬਹੁਤ ਜ਼ਿਆਦਾ ਪੈਂਪਰਡ ਨੇ ਔਰ ਉਹ ਸ਼ਾਇਦ ਉਸ ਲੈਵਲ ਦਾ ਜਾਂ ਨੈਤਿਕ ਮੁੱਲਾਂ ਨੂੰ ਥੋੜ੍ਹਾ ਜਿਹਾ ਮੈਨੂੰ ਲੱਗਦਾ ਹੈ ਕਿ ਉਹ ਜਾਂ ਉਹਨਾਂ ਨੂੰ ਘਰ 'ਚ ਵੀ ਉਹ ਮਾਹੌਲ ਨਹੀਂ ਮਿਲ ਪਾਉਂਦਾ, ਉਹਨਾਂ ਦੇ ਮਾਤਾ ਪਿਤਾ ਵੀ ਸ਼ਾਇਦ ਉਹਨਾਂ ਨੂੰ ਉਹ ਸਮਾਂ ਨਹੀਂ ਦੇ ਪਾਉਂਦੇ ਜੋ ਸਾਡੇ ਮਾਤਾ ਪਿਤਾ ਨੇ ਸਾਨੂੰ ਦਿੱਤਾ ਹੈ। ਤੇ ਮੇਬੀ ਸ਼ਾਇਦ ਇਹ ਵੀ ਇੱਕ ਰੀਜ਼ਨ ਹੋ ਸਕਦਾ ਕਿ ਜਿਹਦੇ ਨਾਲ ਉਹ ਬੱਚੇ ਜਿਹੜੇ ਨੇ ਥੋੜ੍ਹਾ ਜਿਹਾ ਉਹ ਨੈਤਿਕ ਮੁੱਲਾਂ ਤੋਂ ਜਾਂ ਕਦਰਾਂ ਕੀਮਤਾਂ ਤੋਂ ਥੋੜ੍ਹਾ ਜਿਹਾ ਵਾਂਝੇ ਹੋ ਗਏ ਨੇ।
ਪਰ ਇੱਕ ਉਹ ਸਮਾਂ ਨਹੀਂ ਸੀ ਜਦੋਂ ਪੜ੍ਹਦੇ ਸੀ, ਅਸੀਂ ਵੀ ਪੜ੍ਹਦੇ ਸੀ, ਟੀਚਰ ਮਾਰ ਵੀ ਲੈਂਦੇ ਸੀ, ਝਿੜਕ ਵੀ ਲੈਂਦੇ ਸੀ। ਪਰ ਅੱਜ ਕੱਲ੍ਹ ਵੇਖੇਗਾ ਸੋਸ਼ਲ ਮੀਡੀਆ 'ਤੇ ਵੀ ਕਾਫੀ ਇੱਦਾਂ ਦੀਆਂ ਗੱਲਾਂ ਹੁੰਦੀਆਂ ਕਿ ਟੀਚਰ ਨਾ ਮਾਰਨ, ਨਾ ਝਿੜਕਣ। ਲੱਗਦਾ ਨਹੀਂ ਕਿ ਥੋੜ੍ਹਾ ਜਿਹਾ ਮਾਹੌਲ ਚੇਂਜ ਹੋਇਆ, ਥੋੜ੍ਹੀ ਸਖਤਾਈ ਵੀ ਚਾਹੀਦੀ ਕਿਤੇ ਨਾ ਕਿਤੇ?
ਮੈਂ ਨਹੀਂ ਸਮਝਦੀ ਕਿ ਮਾਰ ਕੇ ਤੁਸੀਂ ਕਿਸੇ ਇਨਸਾਨ ਨੂੰ ਚੇਂਜ ਕਰ ਸਕਦੇ ਹੋ। ਅੱਜ ਮੈਂ ਵੀ ਯਾਦ ਕਰਾਂ ਤਾਂ ਮੈਂ ਅਗਰ ਕੋਈ ਮੇਰੇ ਟੀਚਰ, ਅਧਿਆਪਕ ਨੇ ਕਿਸੇ ਨੇ ਮੈਨੂੰ ਮਾਰਿਆ ਹੋਏਗਾ ਤਾਂ ਮੈਂ ਕੁਛ ਮੇਰੀ ਉਸ ਅਧਿਆਪਕ ਦੇ ਪ੍ਰਤੀ ਕੋਈ ਇਮੇਜ ਕੋਈ ਸਹੀ ਨਹੀਂ ਹੋਏਗੀ। ਜਿਸ ਅਧਿਆਪਕ ਨੇ ਸਾਨੂੰ ਪਿਆਰ ਨਾਲ ਦੱਸਿਆ ਹੋਏਗਾ ਜਾਂ ਜਿਸ ਦੇ ਥੋੜ੍ਹੇ ਜਿਹੇ ਐਫਰਟਸ ਦੇ ਨਾਲ ਅੱਜ ਵੀ ਅਧਿਆਪਕ ਦਿਵਸ ਦੇ ਮੈਨੂੰ ਯਾਦ ਆਉਂਦਾ ਕਿ ਮੈਨੂੰ ਕਿਸ ਤਰ੍ਹਾਂ ਉਸ ਅਧਿਆਪਕ ਨੇ ਇੱਕ ਮੋਟੀਵੇਟ ਕੀਤਾ ਸੀ ਇੱਕ ਛੋਟੀ ਜਿਹੀ ਕਵਿਤਾ ਲਿਖਣ ਵਾਸਤੇ। ਔਰ ਉਹ ਮੈਨੂੰ ਮੇਰੇ ਅਧਿਆਪਕ ਨੇ ਜਿਸ ਤਰ੍ਹਾਂ ਮੈਨੂੰ ਮੋਟੀਵੇਟ ਕੀਤਾ ਔਰ ਮੈਨੂੰ ਲੱਗਾ
ਥੋੜ੍ਹਾ ਨਾਂ ਦਾ ਵੀ ਜ਼ਿਕਰ ਕਰ ਦਿਓ, ਉਹ ਵੀ ਸੁਣਨਗੇ ਤੁਹਾਨੂੰ ਸੋਸ਼ਲ ਮੀਡੀਆ ਰਾਹੀਂ। ਕਿਹੜੇ ਅਧਿਆਪਕ ਨੇ ਤੁਹਾਡੀ ਜ਼ਿੰਦਗੀ ਚੇਂਜ ਕੀਤੀ?
ਮੈਂ ਬੇਰਿੰਗ ਕਾਲਜ 'ਚ ਸੀ ਔਰ ਮੈਂ ਇਸ ਤਰ੍ਹਾਂ ਹੀ ਆਪਣੀ ਛੋਟੀ ਜਿਹੀ ਕਵਿਤਾ ਲਿਖੀ ਔਰ ਮੈਂ ਉਸ ਨੂੰ ਆਪਣੀ ਕਾਪੀ ਦੇ ਪੇਜ ਪਿੱਛੇ ਲਿਖ ਦਿੱਤਾ। ਔਰ ਸਾਡੇ ਟੀਚਰ ਹੁੰਦੇ ਸੀ, ਕਾਮਰਸ ਦੇ ਟੀਚਰ ਕੁਮਾਰ ਸਰ ਹੁੰਦੇ ਸੀ, ਅਕਾਊਂਟਸ ਸਾਨੂੰ ਕਰਵਾਉਂਦੇ ਸੀ। ਔਰ ਉਹਨਾਂ ਨੇ ਬਾਈ ਚਾਂਸ ਕਾਪੀ ਬੰਦ ਕੀਤੀ ਔਰ ਖੋਲ੍ਹਿਆ, ਉਹਨਾਂ ਨੇ ਕਿਹਾ ਕਿ ਬੇਟਾ, ਇਹ ਕਵਿਤਾ ਕਿਹਨੇ ਲਿਖੀ ਹੈ? ਮੈਂ ਬਹੁਤ ਡਰ ਗਈ, ਮੈਂ ਕਿਹਾ ਪਤਾ ਨਹੀਂ ਸ਼ਾਇਦ ਉਹਨਾਂ ਨੂੰ ਨਹੀਂ ਪਸੰਦ ਆਈ। ਪਰ ਉਹਨਾਂ ਨੇ ਕਿਹਾ ਕਿ ਬੇਟਾ, ਅਗਰ ਤੂੰ ਲਿਖੀ ਹੈ ਤਾਂ ਬਹੁਤ ਹੀ ਵਧੀਆ ਲਿਖੀ ਹੈ ਔਰ ਤੇਰੇ 'ਚ ਪੋਟੈਂਸ਼ੀਅਲ ਹੈ ਕਿ ਤੈਨੂੰ ਇਹ ਲਿਖਣਾ ਚਾਹੀਦਾ। ਉਸ ਤੋਂ ਬਾਅਦ ਉੱਥੋਂ ਦੇ ਇੱਕ ਹੋਰ ਹਿੰਦੀ ਦੇ ਅਧਿਆਪਕ ਸੀ, ਡੇਵਿਡ ਤੇਜਾ ਸਰ, ਉਹਨਾਂ ਨੇ ਵੀ ਮੈਨੂੰ ਬਹੁਤ ਇੰਸਪਾਇਰ ਕੀਤਾ ਜਦੋਂ ਮੈਂ ਮੈਗਜ਼ੀਨ ਦੇ ਲਈ, ਮਤਲਬ ਉੱਥੇ ਸੰਪਾਦਕ ਦਾ, ਐਡੀਟੋਰੀਅਲ ਦਾ ਉੱਥੇ ਕੰਪੀਟੀਸ਼ਨ ਹੁੰਦਾ ਹੈ, ਜਿਹਦੇ ਵਿੱਚ ਉਹ ਸਿਲੈਕਟ ਕਰਦੇ ਨੇ। ਤਾਂ ਉਹਨਾਂ ਨੇ ਵੀ ਮੈਨੂੰ ਬਹੁਤ ਇਸ ਦੇ ਲਈ ਮੈਨੂੰ ਪ੍ਰੋਤਸਾਹਿਤ ਕੀਤਾ ਕਿ ਨਹੀਂ, ਤੁਸੀਂ ਇਸ ਨੂੰ ਲਿਖ ਸਕਦੇ ਹੋ। ਔਰ ਅੱਜ ਮੈਨੂੰ ਬੜਾ ਹੀ ਸ਼ੌਂਕ ਹੈ, ਮੈਂ ਲਿਖਦੀ ਹਾਂ ਔਰ ਮੈਂ ਜਦੋਂ ਲਿਖਦੀ ਹਾਂ, ਮੈਂ ਸਕੂਲ ਬੋਲਦੀ ਹਾਂ, ਤਾਂ ਮੇਰੇ ਬਹੁਤ ਸਾਰੇ ਵਿਦਿਆਰਥੀ ਖੁਦ ਲੈ ਕੇ ਆਉਂਦੇ ਹੈ। ਉਹ ਖੁਸ਼ ਹੁੰਦੇ ਆ ਕਿ ਮੈਡਮ, ਮੈਨੂੰ ਲੱਗਦਾ ਕਿ ਅਗਰ ਮੈਨੂੰ ਕਿਸੇ ਟੀਚਰ ਨੇ ਮੈਨੂੰ ਦੱਸਿਆ ਔਰ ਅਗਰ ਮੈਂ ਆਪਣੇ ਸਕੂਲ ਦੇ ਵਿੱਚ ਬੋਲਦੀ ਹਾਂ ਤਾਂ ਮੇਰੇ ਬੱਚੇ ਵੀ ਇਸ ਤੋਂ ਮੋਟੀਵੇਟ ਹੁੰਦੇ ਨੇ ਔਰ ਵੀ ਉਹ ਕੋਸ਼ਿਸ਼ ਕਰਦੇ ਨੇ ਕਿ ਉਹ ਵੀ ਕੁਛ ਲਿਖਣ ਔਰ ਲਿਖ ਕੇ ਉਹ ਅੱਗੇ ਲੈ ਕੇ ਆਉਣ।
ਮੈਮ, ਤੁਹਾਡੀ ਗੱਲ ਤੋਂ ਗੱਲ ਯਾਦ ਆਈ ਹੈ, ਜਿੱਦਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਕੰਪੀਟੀਸ਼ਨ ਦਾ ਜ਼ਮਾਨਾ, ਹਰੇਕ ਪਰਿਵਾਰ ਦੇ ਵਿੱਚ ਵੇਖੀਏ ਲੋਕ ਆਪਣੇ ਬੱਚੇ ਨੂੰ ਕਹਿੰਦੇ ਇੰਨੇ ਪਰਸੈਂਟ ਨੰਬਰ ਆਉਣੇ ਚਾਹੀਦੇ ਆ। ਕੀ ਤੁਸੀਂ ਮੈਸੇਜ ਇੱਕ ਇਹ ਵੀ ਦੇਣਾ ਚਾਹੁੰਦੇ ਹੋ, ਬੱਚੇ 'ਚ ਕੁਆਲਿਟੀ ਬੜੀ ਤਰ੍ਹਾਂ ਦੀ ਹੋ ਸਕਦੀ ਹੈ, ਕੋਈ ਗੇਮ 'ਚ ਅੱਗੇ ਜਾਣਾ ਚਾਹੇਗਾ, ਕੋਈ ਸਿੰਗਿੰਗ 'ਚ, ਕੋਈ ਐਕਟਰ ਬਣਨਾ ਚਾਹੇਗਾ, ਕੋਈ ਪੇਂਟਰ ਬਣਨਾ ਚਾਹੇਗਾ, ਵੱਖ-ਵੱਖ ਖੇਤਰ ਨੇ। ਕੀ ਤੁਸੀਂ ਇਹ ਵੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜ਼ਿਆਦਾਤਰ ਪ੍ਰੈਸ਼ਰ ਜਿਹੜਾ ਅਸੀਂ ਸਿਰਫ ਪੜ੍ਹਾਈ ਦਾ ਨਾ ਪਾਈਏ, ਪੜ੍ਹਾਈ ਜ਼ਰੂਰੀ ਆ?
ਬਿਲਕੁਲ, ਇਹ ਪੇਰੈਂਟਸ ਨੂੰ ਇਹ ਸਮਝਣਾ ਚਾਹੀਦਾ ਕਿ ਹਰ ਬੱਚਾ ਡਾਕਟਰ ਜਾਂ ਇੰਜੀਨੀਅਰ ਨਹੀਂ ਬਣ ਸਕਦਾ। ਔਰ ਦੇਖਾ ਦੇਖੀ ਕਿ ਮੇਰੇ ਫਲਾਣੇ ਰਿਸ਼ਤੇਦਾਰ ਦਾ ਬੱਚਾ ਨੇ ਮੈਡੀਕਲ ਲਿੱਤਾ ਹੈ ਔਰ ਤੂੰ ਬੇਟਾ, ਤੂੰ ਵੀ ਮੈਡੀਕਲ ਹੀ ਲੈਣਾ ਹੈ, ਇਸ ਚੀਜ਼ ਤੋਂ ਹੁਣ ਸਾਨੂੰ ਉੱਪਰ ਉੱਠਣਾ ਚਾਹੀਦਾ। ਮੇਰੇ ਖਿਆਲ 'ਚ ਜਿਹੜੀ ਸਾਡੀ ਨਵੀਂ ਸਿੱਖਿਆ ਨੀਤੀ ਵੀ ਆਈ ਹੈ, ਜਿਹੜੀ ਸਾਡੀ ਹੁਣ ਨਵੀਂ ਸਿੱਖਿਆ NEP ਆਈ ਹੈ 2020, ਇਹਦੇ ਵਿੱਚ ਵੀ ਜ਼ਿਆਦਾ ਤੋਂ ਜ਼ਿਆਦਾ ਫੋਕਸ ਸਕਿੱਲ 'ਤੇ ਕੀਤਾ ਜਾ ਰਿਹਾ ਕਿ ਬੱਚਾ ਪਲੱਸ 2 ਤੋਂ ਬਾਅਦ ਜਾਂ ਜਦੋਂ ਸਕੂਲ ਪਾਸ ਆਊਟ ਹੁੰਦਾ ਤਾਂ ਉਹਦੇ ਵਿੱਚ ਕਿਹੜੇ ਸਕਿੱਲ ਨੇ ਜਿਸ ਨੂੰ ਉਹ ਹੋਰ ਨਿਖਾਰ ਕੇ ਆਪਣੀ ਰੋਜ਼ੀ ਰੋਟੀ ਜਿਹੜੀ ਉਹ ਕਮਾ ਸਕਦਾ। ਅਤੇ ਮੇਰੇ ਖਿਆਲ 'ਚ ਪੇਰੈਂਟਸ ਨੂੰ ਇਸ ਚੀਜ਼ ਦੀ ਬਹੁਤ ਵੈਸੇ ਚੇਂਜਿਸ ਆ ਚੁੱਕੀਆਂ ਨੇ। ਐਸਾ ਨਹੀਂ ਹੈ ਕਿ ਪੇਰੈਂਟਸ, ਹੁਣ ਬੱਚੇ ਸਾਈਕੋਲੋਜੀ ਵੀ ਲੈਂਦੇ ਆ, ਹਿਊਮੈਨਿਟੀਜ਼ 'ਚ ਵੀ ਜਾਂਦੇ ਆ, UPSC ਦੀ ਵੀ ਤਿਆਰੀ ਕਰ ਰਹੇ ਆ। ਪੇਰੈਂਟਸ ਅਗਰ ਲੱਗਦਾ ਕਿ ਇਹ ਮੇਰੇ ਸਕੂਲ ਦੇ ਕਈ ਬੱਚੇ ਆ ਜੋ ਐਕੈਡੈਮਿਕਲੀ ਉਹ ਨਹੀਂ ਐਕਸੈਲ ਕਰ ਸਕਦੇ, ਲੇਕਿਨ ਉਹਨਾਂ ਨੂੰ ਸਪੋਰਟਸ 'ਚ ਇੰਟਰਸਟ ਹੈ, ਅਤੇ ਪੇਰੈਂਟਸ ਉਹਨਾਂ ਨੂੰ ਸਹਿਯੋਗ ਦਿੰਦੇ ਨੇ। ਮੇਰੇ ਹੁਣ ਸਕੂਲ ਦੇ ਬੱਚੇ ਨੈਸ਼ਨਲ ਹੈ, ਇੰਟਰਨੈਸ਼ਨਲ ਲੈਵਲ 'ਤੇ ਖੇਲ ਕੇ ਆਏ ਨੇ, ਅਤੇ ਇਹਦਾ ਮਤਲਬ ਹੈ ਕਿ ਪੇਰੈਂਟਸ 'ਚ ਅਵੇਅਰਨੈਸ ਆ ਰਹੀ ਹੈ। ਪਹਿਲੇ ਸਿਰਫ ਹੁੰਦਾ ਸੀ ਕਿ ਨਹੀਂ, ਸਿਰਫ ਪੜ੍ਹਾਈ ਵੱਲ ਹੀ ਧਿਆਨ ਦੇਣਾ, ਇਹਨੂੰ ਕਿਸ ਖੇਡਾਂ 'ਚ ਨਹੀਂ ਕਰਵਾਉਣਾ। ਹੁਣ ਪੇਰੈਂਟਸ ਖੁਦ ਆ ਕੇ ਪੁੱਛਦੇ ਆ ਕਿ ਤੁਹਾਡੇ ਸਕੂਲ ਦੇ ਵਿੱਚ ਕਿਹੜੀ ਖੇਡ ਕਰਵਾ ਰਹੇ ਹੋ ਔਰ ਉਹਦਾ ਕੀ ਪ੍ਰੋਵੀਜ਼ਨ ਹੈ, ਅੱਗੇ ਬੱਚੇ ਨੇ ਅੱਗੇ ਵਧਣਾ ਹੋਏ ਤਾਂ ਕਿਸ ਤਰ੍ਹਾਂ ਦੇ ਉਹ ਚੇਂਜਿਸ, ਤੁਸੀਂ ਕੀ ਹੈਲਪ ਕਰ ਸਕਦੇ ਹੋ। ਤਾਂ ਥੋੜ੍ਹਾ ਸਮਾਂ ਚੇਂਜ ਹੋ ਰਿਹਾ।
ਤੁਹਾਨੂੰ ਆਪਣੇ ਪਰਿਵਾਰ ਵੱਲੋਂ ਜਾਂ ਕਹੀਏ ਮਾਤਾ ਪਿਤਾ ਵੱਲੋਂ ਔਰ ਵਿਆਹ ਤੋਂ ਬਾਅਦ ਪਤੀ ਵੱਲੋਂ ਜਾਂ ਸਹੁਰੇ ਪਰਿਵਾਰ ਵੱਲੋਂ ਕਿੱਦਾਂ ਦਾ ਸਹਿਯੋਗ ਜ਼ਿੰਦਗੀ 'ਚ ਮਿਲ ਰਿਹਾ?
ਦੇਖੀਏ, ਮੈਂ ਸ਼ਾਇਦ ਇਸ ਮਾਮਲੇ 'ਚ ਬਹੁਤ ਲੱਕੀ ਰਹੀ ਹਾਂ। ਮੇਰੇ ਮਾਤਾ ਜੀ ਜਿਹੜੇ ਸੀ, ਉਹ ਇੰਨੇ ਪੜ੍ਹੇ ਲਿਖੇ ਨਹੀਂ ਸੀ, ਬਟ ਉਹਨਾਂ ਨੂੰ ਇੱਕੋ ਹੀ ਉਹਨਾਂ ਦੇ ਮਨ 'ਚ ਇੱਛਾ ਸੀ ਕਿ ਬੇਟਾ ਤੂੰ, ਮੈਂ ਜਿਸ ਲੈਵਲ ਨੂੰ ਮੈਂ ਨਹੀਂ ਅਚੀਵ ਕਰ ਪਾਈ, ਤੈਨੂੰ ਉਹ ਲੈਵਲ ਅਚੀਵ ਕਰਨਾ ਚਾਹੀਦਾ। ਔਰ ਉਹ ਮੈਨੂੰ ਹਮੇਸ਼ਾ ਪੜ੍ਹਨ ਦਾ ਮੈਨੂੰ ਬੜਾ ਅੱਛਾ ਮਾਹੌਲ ਮਿਲਿਆ ਮੇਰੇ ਫਾਦਰ ਵੱਲੋਂ, ਮੇਰੇ ਮਦਰ ਵੱਲੋਂ। ਮੈਨੂੰ ਪਰਿਵਾਰ 'ਚ ਬਹੁਤ ਅੱਛਾ ਜੋ ਹੈ ਇੱਕ ਮਾਹੌਲ ਪ੍ਰੋਪਰ ਮਿਲਿਆ। ਵਿਆਹ ਤੋਂ ਬਾਅਦ ਵੀ ਮੇਰੇ ਪੇਰੈਂਟਸ ਜਿਹੜੇ ਇਨ-ਲਾਜ਼ ਵਾਲੇ ਪੇਰੈਂਟਸ ਸੀ, ਮੇਰੇ ਮਦਰ ਇਨ ਲਾਅ ਵੀ ਖੁਦ ਚਾਹੁੰਦੇ ਸੀ ਕਿ ਬੇਟਾ ਮੈਂ ਆਪਣੀਆਂ, ਉਹਨਾਂ ਦੀ ਪੰਜ ਬੇਟੀਆਂ ਨੇ ਔਰ ਉਹਨਾਂ ਨੇ ਸਭ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਕੀਤਾ। ਔਰ ਉਹਨਾਂ ਨੇ ਮੈਨੂੰ ਵੀ ਕਿਹਾ ਕਿ ਬੇਟਾ ਤੂੰ ਵੀ ਆਪਣੀ, ਮੇਰੀ ਬੀਐਡ ਨਹੀਂ ਸੀ, ਉਹਨਾਂ ਨੇ ਬੀਐਡ ਦੇ ਲਈ ਮੈਨੂੰ ਕਿਹਾ ਕਿ ਨਹੀਂ ਬੇਟਾ, ਤੂੰ ਬੀਐਡ ਕਰ, ਤੈਨੂੰ ਪ੍ਰੋਫੈਸ਼ਨਲੀ ਆਪਣਾ ਨੂੰ ਕੰਪਲੀਟ ਕਰਨਾ ਚਾਹੀਦਾ। ਔਰ ਮੈਨੂੰ ਪੂਰਾ ਉਹਨਾਂ ਨੇ ਸਹਿਯੋਗ ਦਿੱਤਾ। ਮੇਰੇ ਹਸਬੈਂਡ ਬਹੁਤ ਹੀ ਕੋਆਪਰੇਟਿਵ ਹੈ, ਮੇਰੇ ਡਿਸੀਜ਼ਨਸ ਦੇ ਵਿੱਚ ਮੇਰੇ ਨਾਲ ਇੱਕਦਮ।
ਨਾਮ ਕੀ ਉਹਨਾਂ ਦਾ?
ਮੇਰੇ ਉਹ ਰਵਿੰਦਰ ਸ਼ਰਮਾ ਜੀ ਨੇ।
ਕਾਂਗਰਸ ਦੇ, ਮਤਲਬ ਬੜਾ ਅੱਛਾ ਉਹਨਾਂ ਦਾ ਰਹੇ ਨੇ ਉਮੀਦ ਕਾਂਗਰਸ ਦੇ ਵਿੱਚ। ਪ੍ਰਤਾਪ ਬਾਜਵਾ ਦੇ ਨਾਲ ਉਹਨਾਂ ਦਾ ਬੜਾ ਪਿਆਰ ਹੈ, ਫਤਿਹ ਬਾਜਵਾ ਦੇ ਨਾਲ, ਔਰ ਐਕਸ ਚੇਅਰਮੈਨ ਵੀ ਰਹੇ ਪੰਜਾਬ ਐਗਰੋ ਦੇ, ਔਰ ਬੜਾ ਹੀ ਸਪੋਰਟਿਵ ਸਿਸਟਮ ਰਿਹਾ। ਮੇਰੇ ਹਰ ਡਿਸੀਜਨ 'ਚ ਮੇਰੇ ਨਾਲ ਮੇਰਾ ਉਹ ਸਾਥ ਦਿੰਦੇ ਨੇ।
ਮੈਮ, ਬੜੀ ਖੁਸ਼ੀ ਹੁੰਦੀ ਹੈ ਜਦੋਂ ਲੇਡੀ ਕੋਈ ਐਸੀ ਚੇਅਰ ਤੇ ਬਹਿੰਦੀ ਹੈ। ਜੀ। ਹੁਣ ਤੇ ਵੈਸੇ ਜ਼ਮਾਨਾ ਬਹੁਤ ਤਰੱਕੀ ਕਰ ਗਿਆ, ਪਰ ਫਿਰ ਵੀ ਕੁਝ ਪਰਸੈਂਟ ਮਾਂ-ਬਾਪ ਜਾਂ ਪਰਿਵਾਰ ਅਜਿਹੇ ਨੇ, ਅਜੇ ਵੀ ਲੜਕੇ ਤੇ ਲੜਕੀ 'ਚ ਕਿਤੇ ਨਾ ਕਿਤੇ ਫਰਕ ਕਰਦੇ ਆ ਕਿ ਤੁਸੀਂ ਆਹ ਫੀਲਡ 'ਚ ਨਹੀਂ ਜਾਣਾ, ਤੁਸੀਂ ਇੱਧਰ ਨਹੀਂ ਜਾਣਾ, ਗੇਮਾਂ 'ਚ ਨਹੀਂ ਜਾਣਾ। ਅੱਜ ਤੁਸੀਂ ਇਸ ਚੇਅਰ ਤੇ ਬੈਠੇ ਹੋ, ਮੈਸੇਜ ਦੇਣ ਦੇ ਯੋਗ ਹੋਏ ਹੋ, ਕੀ ਉਹਨਾਂ ਚੰਦ ਪਰਸੈਂਟ ਜੋ ਮਾਂ-ਬਾਪ ਨੂੰ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਸਮਾਂ ਬਦਲ ਰਿਹਾ। ਅੱਜ ਮੈਂ ਕੁਛ ਕਵਾਂ ਕਿ ਬਿਲਕੁਲ 100% ਇਸ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਨਹੀਂ ਹੈ। ਕੁਛ ਪਰਸੈਂਟ ਹਜੇ ਵੀ ਭੇਦਭਾਵ ਕਿਤੇ ਕਿਤੇ ਹੁੰਦਾ ਹੈ ਕਿ ਜਿੱਥੇ ਜਿੱਥੇ ਸ਼ਾਇਦ ਮੈਂ ਸਮਝਾਂਗੀ ਕਿ ਐਜੂਕੇਸ਼ਨ ਜਾਂ ਥੋੜ੍ਹਾ ਅਨਪੜ੍ਹਤਾ ਨੂੰ ਕਹਿ ਲਓ ਕਿ ਜਾਂ ਕੁਛ ਸੋਚ, ਪੈਟਰੀਆਰਕਲ ਸੋਚ ਹੈਗੀ ਹੈ ਸਾਡੀ ਨਾ, ਸਮਾਜ ਦੀ ਇੱਕ ਸੋਚ ਹੈ ਕਿ ਨਹੀਂ, ਪਿੱਤਰ ਸੱਤਾ ਜਿਹਨੂੰ ਤੁਸੀਂ ਕਹਿੰਦੇ ਹੋ ਕਿ ਲੜਕੇ ਹੀ ਵਧਣੇ ਚਾਹੀਦੇ ਆ, ਲੜਕੇ ਹੀ ਇਸ ਕੰਮ 'ਚ ਅੱਗੇ ਜਾ ਸਕਦੇ ਆ। ਪਰ ਬਹੁਤ ਚੇਂਜ ਹੋ ਚੁੱਕਿਆ ਫਿਰ ਵੀ। ਪਰ ਜਿਹੜੇ ਲੋਕ ਇਸ ਗੱਲ ਦੇ ਵਿੱਚ ਹਜੇ ਵੀ ਕਰਦੇ ਨੇ ਕਿ ਨਹੀਂ, ਲੜਕੀ ਨੂੰ ਨਹੀਂ, ਇਹ ਕੰਮ ਲੜਕੀ ਦਾ ਨਹੀਂ ਹੈ, ਲੜਕੀ ਨੂੰ ਇਹੀ ਕੰਮ ਕਰਨਾ ਚਾਹੀਦਾ, ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਜ਼ਰਾ ਬਾਹਰ ਨਿਕਲ ਕੇ ਦੇਖੋ, ਅੱਜ ਲੜਕੀਆਂ ਕਿੱਥੇ ਦੀ ਕਿੱਥੇ ਪਹੁੰਚ ਚੁੱਕੀਆਂ ਨੇ, ਕਿੱਥੇ ਦੇਸ਼ ਦਾ ਨਾਮ, ਤੁਸੀਂ ਕਿਤੇ ਖੇਡਾਂ 'ਚ ਲਗਾ ਲਓ, ਸਾਡੇ ਸਾਇੰਟਿਸਟ ਲਗਾ ਲਓ ਜਾਂ ਤੁਸੀਂ ਪੁਲਿਸ ਦੇ ਵਿੱਚ ਲਗਾ ਲਓ, ਕਿਹੜਾ ਡਿਪਾਰਟਮੈਂਟ ਐਸਾ ਜਿੱਥੇ ਲੜਕੀਆਂ ਅੱਜ ਨਹੀਂ ਹੈ? ਔਰ ਮੈਂ ਨਹੀਂ ਸਮਝਦੀ, ਅੱਜ ਤੁਸੀਂ ਦੇਖੋ, ਮੈਂ ਤਾਂ ਬੱਸ, ਟਰੱਕ ਤੱਕ ਕੁਝ ਲੜਕੀਆਂ ਜਿਹੜੀਆਂ ਨੇ ਉਹ ਚਲਾ ਰਹੀਆਂ ਨੇ, ਮਤਲਬ ਕੌਨਫੀਡੈਂਸ ਹੈ ਪੂਰਾ ਦਾ ਪੂਰਾ। ਤੇ ਉਹਨਾਂ ਨੂੰ ਜ਼ਰੂਰ ਆਪਣੀ ਲੜਕੀਆਂ ਨੂੰ ਅਗਰ ਜਿਸ ਵੀ ਫੀਲਡ ਦੇ ਵਿੱਚ ਉਹ ਜਾਣਾ ਚਾਹੁੰਦੀਆਂ ਨੇ, ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ। ਅਗਰ ਮਾਂ-ਬਾਪ ਸਪੋਰਟ ਕਰਨ ਤਾਂ ਲੜਕੀ ਕੀ ਨਹੀਂ ਕਰ ਸਕਦੀ ਇਹ ਦੁਨੀਆ। ਮੈਨੂੰ ਤਾਂ ਕਹਿਣ ਦੀ ਜ਼ਰੂਰਤ ਨਹੀਂ, ਇਤਿਹਾਸ 'ਚ ਬਹੁਤ ਸਾਰੇ ਉਦਾਹਰਨਾਂ ਤੁਹਾਡੇ ਕੋਲ ਹੈ ਔਰ ਤੁਸੀਂ ਦੇਖ ਵੀ ਸਕਦੇ ਹੋ।
ਤੇ ਇਹ ਸੀ ਜੀ ਅਧਿਆਪਕ ਦਿਵਸ ਦੇ ਮੌਕੇ ਸੈਂਟ ਸੋਲਜਰ ਮਾਡਰਨ ਸਕੂਲ ਦੇ ਮੁੱਖ ਅਧਿਆਪਕ, ਜਿਨ੍ਹਾਂ ਬੜੇ ਪਿਆਰੇ ਤੇ ਵਡਮੁੱਲੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਆ। ਖਾਸ ਕਰਕੇ ਉਹਨਾਂ ਕਿਹਾ ਕਿ ਜ਼ਮਾਨਾ ਬਦਲ ਰਿਹਾ ਹੈ, ਸਾਨੂੰ ਬਦਲਣਾ ਚਾਹੀਦਾ ਹੈ। ਲੜਕੇ ਤੇ ਲੜਕੀਆਂ 'ਚ ਮਤਭੇਦ ਨਹੀਂ ਕਰਨਾ ਚਾਹੀਦਾ, ਸਭ ਨੂੰ ਉੱਚੀ ਤੇ ਉਚੇਰੀ ਵਿੱਦਿਆ ਦੇਣੀ ਚਾਹੀਦੀ ਹੈ। ਵੇਖਦੇ ਰਹੋ ਚੈਨਲ The RN News.